ਉਹ ਮuje ਜੋ ਅੱਜ ਦਾ ਮੈਂ ਦੇਖਿਆ ਤੇ ਤੂੰ ਮuje ਮੈਂ ਤੁਝੇ ਇਲਜ਼ਾਮ ਦਿਤਤੇ ਹੈ ਮਗਰ ਆਪਣੇ ਅੰਦਰ جھਾਂਕਤਾ ਤੂੰ ਵੀ ਨਹੀਂ ਮੈਂ ਵੀ ਨਹੀਂ ਗਲਤ ਫਹਮੀਓ ਨੇ ਪੈਦਾ ਕਰਦੀ ਹਮ ਦੋਨੋ ਮੇ ਦੂਰੀਆ ਵਰਨਾ ਫਿਤਰਤ ਕਾ ਬੁਰਾ ਤੂੰ ਵੀ ਨਹੀਂ ਮੈਂ ਵੀ ਨਹੀਂ ਹਮ ਦੋਨੋ ਕਾ ਸਫਰ ਤੋ ਹੈ ਜਾਰੀ ਲੇਕਿਨ ਇੱਕ ਪਲ ਕੇ ਲਈ ਰੁਕਾ ਤੂੰ ਵੀ ਨਹੀਂ ਮੈਂ ਵੀ ਨਹੀਂ ਸਾਡਾ ਪੰਜਾਬ ਵਕਈ ਰੰਗਲਾ ਪੰਜਾਬ ਬਣੇ ਸਾਡਾ ਪੰਜਾਬ ਇੱਕ ਬਿਊਟੀਫੁਲ ਪੰਜਾਬ ਬਣੇ ਜਦੀ ਅਸੀਂ ਸੁਪਨਾ ਲੈਨੇ ਆ ਗੱਲਾਂ ਬਾਤਾਂ ਨਾਲ ਨਹੀਂ ਬਣਦਾ ਹੈ ਨਾ ਗੱਲਾਂ ਨਾਲ ਅੱਜ ਤੱਕ ਬਣਿਆ ਹੈ ਪ੍ਰੈਕਟੀਕਲੀ ਕਰਨਾ ਪਊਗਾ ਡੀਐਚਓ ਸ਼ਿਪ ਕੀਤੀ ਹੈ ਤੇ ਅੱਜ ਛੱਡਣ ਦਾ ਕੋਈ ਮਲਾਲ ਨਹੀਂ ਉਦਾਸੀ ਹੁੰਦੀ ਆ ਕਿਉਂਕਿ ਇੰਨੇ ਸਟਾਫ ਨੂੰ ਇੰਨਾ ਤੁਹਾਡਾ ਪਿਆਰ ਹੁੰਦਾ ਹੈ ਜਿੱਥੇ ਤੁਸੀਂ ਇੰਨਾ ਕੰਮ ਕੀਤਾ ਮੈਂ ਤਾਂ ਇਹ ਕਹਿਣਾ ਚਾਹੁੰਦਾ ਖੌਫ ਨਾਲ ਕਦੀ ਕੋਈ ਚੀਜ਼ ਠੀਕ ਨਹੀਂ ਹੋ ਸਕਦੀ ਜੇ ਤੁਸੀਂ ਕਹੋ ਐਨਡੀਪੀਐ ਸੈਕਟਰ ਦਾ ਨਸ਼ਾ ਰੁਕ ਜਾਊਗਾ ਨਹੀਂ ਰੁਕਿਆ ਅੱਜ ਤੱਕ ਵੀ ਨਹੀਂ ਰੁਕਿਆ ਪੀਐਨਡੀਟੀ ਐਕਟ ਨਾਲ ਕਰਮ ਦਾ ਪਤਾ ਐਸਡੀ ਥੋੜਾ ਰੁਕ ਗਈ ਨਹੀਂ ਰੁਕ ਸਕਦੀ ਰੁਕ ਸਕਦੀ ਤਾਂ ਸਿਰਫ ਅਵੇਅਰਨੈਸ ਨਾਲ ਰੁਕ ਸਕਦੀ ਆ ਤੁਸੀਂ ਹੁਣੇ ਕਿਹਾ ਖਾਫ ਦਾ ਮਾਹੌਲ ਮੈਂ ਕਦੀ ਖਾਫ ਦਾ ਮਾਹੌਲ ਸੋਚ ਕੇ ਕਦੀ ਪੈਦਾ ਵੀ ਨਹੀਂ ਕੀਤਾ ਇਹ ਚੋ ਚਾਹੇ ਜਿੰਪਾ ਜੀ ਨੇ ਲਵਾਇਆ ਮੰਤਰੀ ਚਾਹੇ ਜਾ ਕੇ ਲਵਾਇਆ ਹੁਣ ਦੀ ਸਰਕਾਰ ਲਵਾਈ ਚਾਹੇ ਪਹਿਲੀ ਸਰਕਾਰ ਲਵਾਇਆ ਚਾਹੇ ਮਾਨਯੋਗ ਅਦਾਲਤ ਨੇ ਸਟੇ ਦਿੱਤਾ ਡੀਐਚਓ ਤਾਂ ਮੈਂ ਉਹੀ ਰਹਾ ਕੰਮ ਤਾਂ ਮੈਂ ਉਦਾਂ ਹੀ ਕਰਦਾ ਰਿਹਾ ਜਿਹੜੇ ਬੰਦੇ ਨੇ ਸੇਵਾ ਕਰਨੀ ਜਿਹਦਾ ਟੈਂਪਰਾਮੈਂਟ ਜਿੱਦਾਂ ਦਾ ਹੁੰਦਾ ਉਹ ਨਹੀਂ ਹਟਦਾ ਹੁੰਦਾ ਤੇ ਜਿਹੜਾ ਕਰਪਟ ਬੰਦਾ ਉਹਨੇ ਵੀ ਨਹੀਂ ਹਟਣਾ ਪਾਵਾਂ ਜਿੱਦਾਂ ਦੀ ਮਰਜ਼ੀ ਪੋਸਟ ਤੇ ਬਿਠਾ ਦੋ ਪਰ ਮੈਂ ਵੌਲੰਟੇਅਰਲੀ ਆਪਣੀ ਰਿਟਾਇਰਮੈਂਟ ਲਈ ਆ ਤੇ ਮੈਂ ਉਹਦਾ ਮੇਰਾ ਕੋਈ ਆਪਣਾ ਵਿਜ਼ਨ ਹੈ ਆਪਣਾ ਕੋਈ ਮੇਰਾ ਮਕਸਦ ਹੈ ਤੇ ਅੱਜ ਤੋਂ ਬਾਅਦ ਮੈਂ ਉਸ ਮਕਸਦ ਵੱਲ ਪੂਰੀ ਤਰ੍ਹਾਂ ਡੈਡੀਕੇਟ ਹੋ ਜਾਊਂਗਾ ਕਮਿਟਮੈਂਟ ਮੇਰੀ ਜਿਹੜੀ ਆ ਉਹਦੇ ਲਈ ਮੈਂ ਬਚਨਬੱਧ ਰਹੂਗਾ ਜੋ ਕੀਤਾ ਸਰ ਸੁਣਨ ਚ ਆ ਰਿਹਾ ਕਿ ਤੁਸੀਂ ਰਾਜਨੀਤੀ ਦੇ ਵਿੱਚ ਵੀ ਜਾ ਰਹੇ ਹੋ ਉਹਦੇ ਬਾਰੇ ਕੀ ਕਹੋਗੇ ਅੱਜ ਦੀ ਡੇਟਸ ਤਾਂ ਪੁੱਛ ਨਹੀਂ ਮੈਂ ਕਹਾਂਗਾ ਅੱਜ ਤਾਂ ਇੰਜੋਏ ਕਰਦਾ ਰਿਟਾਇਰਮੈਂਟ ਦਾ ਕੱਲ ਨੂੰ ਮੈਂ ਦੱਸਾਂਗਾ ਕਿੱਧਰ ਜਾਣਾ ਅੱਜ ਤਾਂ ਮੈਂ ਸਰਕਾਰੀ ਕਰਮਚਾਰੀ ਸਰਕਾਰੀ ਅਫਸਰ ਕੱਲ ਤੋਂ ਫਿਰ ਮੇਰਾ ਇਹ ਰੈਸਟ੍ਰਿਕਸ਼ਨ ਨਹੀਂ ਰਹਿਣੀਆਂ ਤੇ ਮੈਂ ਬੜਾ ਕੁਝ ਕਹਾਂਗਾ ਅੱਜ ਮੈਂ ਇੰਨਾ ਹੀ ਕਹਿਣਾ ਚਾਹਣਾ ਵੀ ਦੇਖੋ ਇੰਜੋਏ ਕਰੋ ਰਿਟਾਇਰਮੈਂਟ ਆਪਣੀ ਨੂੰ ਅੱਜ ਡੇ ਸਰਕਾਰੀ ਆ ਕੱਲ ਨੂੰ ਦੇਖਾਂਗੇ ਫਿਰ ਜਿਹੜੇ ਸ਼ਹਿਰ ਵਾਸੀ ਤੁਹਾਡੀ ਖੋਖ ਤੋਂ ਜਿੱਥੋਂ ਤੁਸੀਂ ਮੰਗਦੇ ਸੀਗੇ ਯਾਰ ਫੂਡ ਸੇਫਟੀ ਆਫੀਸਰ ਨੇ ਆਣਾ ਹੈ ਤੇ ਹੁਣ ਸ਼ਹਿਰ ਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਖੋਫ ਨਾਲ ਕਦੀ ਕੋਈ ਚੀਜ਼ ਠੀਕ ਨਹੀਂ ਹੋ ਸਕਦੀ ਜੇ ਤੁਸੀਂ ਕਹੋ ਐਨਡੀਪੀਐ ਸੈਕਟਰ ਨਾਲ ਨਸ਼ਾ ਰੁਕ ਜਾਊਗਾ ਨਹੀਂ ਰੁਕਿਆ ਅੱਜ ਤੱਕ ਵੀ ਨਹੀਂ ਰੁਕਿਆ ਪੀਐਨਡੀਟੀ ਐਕਟ ਨਾਲ ਗਰਭ ਦਾ ਪਤਾ ਐਸਡੀ ਥੋੜਾ ਰੁਕ ਗਈ ਨਹੀਂ ਰੁਕ ਸਕਦੀ ਰੁਕ ਸਕਦੀ ਤਾਂ ਸਿਰਫ ਅਵੇਅਰਨੈਸ ਨਾਲ ਰੁਕ ਸਕਦੀ ਆ ਤੁਸੀਂ ਹੁਣੇ ਕਿਹਾ ਖੋਫ ਦਾ ਮਾਹੌਲ ਮੈਂ ਕਦੀ ਖੋਫ ਦਾ ਮਾਹੌਲ ਸੋਚ ਕੇ ਕਦੀ ਪੈਦਾ ਵੀ ਨਹੀਂ ਕੀਤਾ ਮੇਰੀ ਅਪਰੋਚ ਬਾਈਲੈਟਰਲ ਰਹੀ ਹੈ ਔਰ ਮੈਂ ਚਾਹਿਆ ਆਪੇ ਜਿੱਥੇ ਗੰਦਬ ਵੇਚਣ ਵਾਲੇ ਜਾਂ ਕਟਿਆ ਮਿਆਰੀ ਚੀਜ਼ ਨਹੀਂ ਦਿੰਦੇ ਉਹ ਜਿਹੜੇ ਖਾਣ ਵਾਲੇ ਉਹ ਗੁਰੇਜ਼ ਕਰਨ ਉਹਨਾਂ ਨੂੰ ਅਵੇਅਰ ਕੀਤਾ ਹਰ ਤਰ੍ਹਾਂ ਨਾਲ ਔਰ ਜਿਹੜਾ ਸਾਰਾ ਮੇਜਰ ਪਾਰਟ ਮੇਰਾ ਰਿਹਾ ਸੀਗਾ ਉਹ ਲੋਕਾਂ ਨੂੰ ਅਵੇਅਰ ਕਰਨ ਲਈ ਰਿਹਾ ਸੀ ਔਰ ਮੈਂ ਉਹਦੇ ਚ ਅਕਾਲ ਪੁਰਖ ਦੀ ਮਿਹਰ ਨਾਲ ਕਾਮਯਾਬੀ ਹੋਇਆ ਜਿੱਦਾਂ ਤੁਸੀਂ ਰਿਟਾਇਰ ਹੋ ਰਹੇ ਹੋ ਰਿਟਾਇਰ ਹੋਣ ਤੋਂ ਬਾਅਦ ਵੀ ਇਹ ਆਪਣੀ ਸੇਵਾ ਜਾਰੀ ਰੱਖੋਗੇ ਸਮਾਜ ਸੇਵਾ ਲਈ ਦੀ ਚੀਜ਼ ਹਾਂ ਬਿਲਕੁਲ ਜੀ ਮੈਂ ਛੱਡੀ ਇਸ ਲਈ ਰਿਹਾ ਕਿਉਂਕਿ ਇੱਥੇ ਕਈ ਮਰੀਆਂ ਉਸ ਸੇਵਾ ਲਈ ਮੇਰੀਆਂ ਪਵੰਦੀਆਂ ਮੇਰੇ ਜੇ ਦੇਚ ਮੈਂ ਨਾ ਖੁੱਲ ਕੇ ਨਹੀਂ ਕੰਮ ਕਰ ਸਕਦਾ ਮੈਨੂੰ ਲੱਗਦਾ ਪੇ ਮੇਰਾ ਜਿਹੜਾ ਪੋਟੈਂਸ਼ੀਅਲ ਆ ਜਿੰਨਾ ਮੇਰੇ ਚ ਕੰਮ ਕਰਨ ਦਾ ਜਜ਼ਬਾ ਆ ਉਹ ਉਹ ਡਾਊਨ ਹੋ ਜਾਂਦਾ ਡਿਕਲਾਈਨ ਹੋ ਜਾਂਦਾ ਆ ਔਰ ਮੈਂ ਕਈ ਚੀਜ਼ਾਂ ਚ ਚਾਹੁੰਦਾ ਹਾਂ ਅੱਗੇ ਵਧ ਕੇ ਕੰਮ ਕਰਾਂ ਮੈਂ ਨਹੀਂ ਕਰ ਸਕਦਾ ਮੈਂ ਉਹ ਜਿਹੜੀ ਲਿਮਟ ਮੇਰੇ ਤੇ ਲੱਗੀ ਸੀਮਾ ਲੱਗੀ ਆ ਔਰ ਮੈਂ ਹਟਾਉਣਾ ਚਾਹੁੰਦਾ ਸੀ ਉਹ ਸੀਮਾ ਨੂੰ ਹਟਾਉਣ ਲਈ ਮੈਂ ਸਾਢੇ 3 ਸਾਲ ਪਹਿਲਾਂ ਰਿਟਾਇਰਮੈਂਟ ਲਈ ਆ ਤੁਹਾਡੇ ਤੋਂ ਬਾਅਦ ਜਿਹੜੇ ਡੀ ਐਚਓ ਸਾਹਿਬ ਆਉਗੇ ਤੁਹਾਨੂੰ ਲੱਗਦਾ ਕਿ ਕੀ ਉਹਨਾਂ ਨੂੰ ਦਊਗੇ ਤੁਸੀਂ ਕੁਝ ਇਦਾਂ ਕੇ ਕੰਮ ਕਰਨ ਵਾਲੇ ਹੂੰ ਦੇਖੋ ਮੈਂ ਆਪਣਾ ਜਵਾਬ ਦੇ ਆ ਹਰ ਕੋਈ ਸਿਵਲ ਸਰਜਨ ਸਾਹਿਬ ਆਪਣੇ ਜਵਾਬ ਦੇ ਖੜੇ ਆ ਡਾਕਟਰ ਸਾਹਿਬ ਹਰ ਬੰਦਾ ਇੰਡੀਵਿਜੂਅਲੀ ਆਪਣੇ ਤੌਰ ਤੇ ਵਧੀਆ ਆ ਜਿੰਨਾ ਕੰਮ ਕਰ ਰਿਹਾ ਠੀਕ ਕਰ ਰਿਹਾ ਪਰ ਮੈਂ ਤਾਂ ਆਪਣਾ ਅਨਸਰ ਇਹ ਵੱਲ ਆ ਮੈਂ ਜਿਹੜਾ ਮੇ ਤੋਂ ਬਾਅਦ ਆਊਗਾ ਪਰ ਮੈਂ ਚਾਹੂੰਗਾ ਇਦਾਂ ਦਾ ਆਕਾਸ਼ ਇੰਡੀਆ ਵਿੱਚ ਜਾਂ ਪੰਜਾਬ ਨੂੰ ਤਾਂ ਲੈ ਲਈਏ ਇਦਾਂ ਦਾ ਸਿਸਟਮ ਹੋ ਜੇ ਮਜਬੂਰ ਇਹਨਾਂ ਨੂੰ ਕੰਮ ਕਰਨਾ ਪਵੇ ਸਭ ਨੂੰ ਹਾਲਾਤ ਹੀ ਐਟਮੋਸਫੇਅਰ ਇਦਾਂ ਦਾ ਬਣ ਜੇ ਤਾਂ ਵੀ ਖੁਸ਼ ਹੋਣੇ ਆ ਸ਼ਹਿਰ ਦੇ ਤੇ ਜਿਹੜੇ ਤੁਹਾਡੇ ਚਾਹਵਾਨ ਜਿਹੜੇ ਮਜੂਦ ਸੁਣੇ ਆ ਇਹਨਾਂ ਨੂੰ ਕੀ ਸੁਣਿਆ ਤੁਹਾਡੇ ਦੇਖੋ ਚਾਹ ਜਿਹੜੇ ਖੁਸ਼ ਤੁਸੀਂ ਦੇਖਣਾ ਪਹਿਲਾਂ ਖੁਸ਼ ਕੌਣ ਹੁੰਦਾ ਤੇ ਦੋਖਣ ਵਾਲੀ ਗੱਲ ਹੈ ਪਈ ਦੁਖੀ ਕੌਣ ਹੁੰਦੇ ਆ ਜਾਣ ਤੋਂ ਦੁੱਖ ਕਿਨਾਂ ਨੂੰ ਲੱਗਾ ਜਿਹੜਾ ਜਿਹੜਾ ਬੰਦਾ ਐਂਟੀ ਸੋਸ਼ੀਅਲ ਹੈ ਸਮਾਜ ਦੇ ਐਂਟੀ ਹੈ ਉਹ ਉਹ ਮੈਨੂੰ ਲੱਗਦਾ ਪਈ ਉਹ ਖੁਸ਼ ਹੈ ਤਾਂ ਕੋਈ ਐਡੀ ਗੱਲ ਨਹੀਂ ਉਹ ਖੁਸ਼ ਹੈ ਮੇਰੇ ਜਾਣ ਦਾ ਤੁਹਾਡੇ ਚਾਹਵਾਂ ਜਿਹੜੇ ਮੈਨੂੰ ਸੁਣ ਕੇ ਵੀ ਡਾਕਟਰ ਸਾਹਿਬ ਨੇ ਹੁਣ ਰਜਾਇਨ ਕਰ ਦੇਣਾ ਤੇ ਕੌਣ ਦੇਖੂਗਾ ਜਿਹੜਾ ਮੇਰੀ ਫੂਡ ਜਿਹੜਾ ਕਿਦਾਂ ਫੁਕ ਲੱਭ ਦੋਗੇ ਉਹ ਜਿਹੜਾ ਇਦਾਂ ਗੱਲ ਹੈਗੀ ਆ ਕੋਈ ਚੀਜ਼ ਜਿਹੜਾ ਮੈਂ ਲੈ ਕੇ ਟਾਰਗੇਟ ਚੱਲਿਆ ਮੈਂ ਇਸ ਸੋਚ ਕੇ ਚੱਲਿਆ ਵੀ ਮੈਂ ਜਿਹੜਾ ਉਹ ਮੇਰੇ ਵੀਰ ਆ ਜਿਨ੍ਹਾਂ ਦਾ ਇਦਾਂ ਦਾ ਸਵਾਲ ਹੈ ਉਹਨਾਂ ਨੂੰ ਮੈਂ ਮਜੂਸ ਨਹੀਂ ਹੋਣ ਦਊਂਗਾ ਮੈਂ ਕੁਛ ਇਦਾਂ ਦਾ ਕਰੂੰਗਾ ਕਿ ਜਿਹੜੇ ਮਲਾਪ ਹੋ ਰਾ ਜਿਹੜੇ ਗੰਧ ਖਲਾਉਂਦੇ ਆ ਜਿਹੋ ਤੱਕ ਚਿਰ ਖੁਸ਼ੀ ਬਰਕਰਾਰ ਰਹੇ ਔਰ ਜਿਹੜੇ ਜਿਹੜੇ ਮਜੂਸ ਹੋਏ ਉਹਨਾਂ ਦੀ ਮਜੂਸੀ ਬਹੁਤਾ ਚਿਰ ਨਾ ਰਹੇ ਕੁਛ ਇਦਾਂ ਦੀ ਪਾਥ ਤੇ ਟਰੈਕ ਤੇ ਚੱਲ ਜਾਈਏ ਸਾਰੇ ਉਹ ਦੇਖਾਂਗੇ ਕਿਹੜਾ ਪਾਥ ਹੈ ਸਟ੍ਰੀਮ ਕਿਹੜੀ ਆ ਵਿਜ਼ਨ ਮੇਰਾ ਬੜਾ ਕਲੀਅਰ ਹੈ ਜਿੱਦਨ ਮੈਂ ਜਾਣਾ ਹੁੰਦਾ ਤੇ ਮੈਂ ਚਾਹੂੰਗਾ ਪਈ ਸਾਡਾ ਪੰਜਾਬ ਵਾਕਈ ਰੰਗਲਾ ਪੰਜਾਬ ਬਣੇ ਸਾਡਾ ਪੰਜਾਬ ਇੱਕ ਬਿਊਟੀਫੁਲ ਪੰਜਾਬ ਬਣੇ ਜਿਹਦੀ ਅਸੀਂ ਸੁਪਨਾ ਲੈਨੇ ਆ ਗੱਲਾਂ ਬਾਤਾਂ ਨਾਲ ਨਹੀਂ ਬਣਨਾ ਹੈਗਾ ਨਾ ਗੱਲਾਂ ਨਾਲ ਅੱਜ ਤੱਕ ਬਣਿਆ ਹੈ ਪ੍ਰੈਕਟੀਕਲੀ ਕਰਨਾ ਪਊਗਾ ਡੀਐਚਓ ਸ਼ਿਪ ਕੀਤੀ ਹੈ ਤੇ ਅੱਜ ਛੱਡਣ ਦਾ ਕੋਈ ਮਲਾਲ ਨਹੀਂ ਉਦਾਸੀ ਹੁੰਦੀ ਆ ਕਿਉਂਕਿ ਇੰਨੇ ਸਟਾਫ ਨੂੰ ਇੰਨਾ ਤੁਹਾਡਾ ਪਿਆਰ ਹੁੰਦਾ ਆ ਜਿੱਥੇ ਤੁਸੀਂ ਇੰਨਾ ਕੰਮ ਕੀਤਾ ਬਟ ਨਾਲ ਦੇ ਨਾਲ ਮੈਨੂੰ ਇਹ ਲੱਗਦਾ ਵੀ ਮੈਂ ਵੱਡੇ ਕੌਜ਼ ਵਾਸਤੇ ਛੱਡ ਰਿਹਾ ਮੈਂ ਮੈਨੂੰ ਕੀ ਲੋੜ ਸੀ ਤਿਆਗਣ ਦੀ ਸਾਰਾ ਕੁਝ ਤੁਸੀਂ ਦੇਖੋਗੇ ਜੇ ਗਣੇ ਤਤਾ ਸਾਰਿਆਂ ਦਾ ਹੀ ਵਧੀਆ ਆ ਏ ਲਾਸ ਹੀ ਲਾਸ ਹੈ ਹਰ ਚੀਜ਼ ਦਾ ਫਾਇਦਾ ਤਾਂ ਨਹੀਂ ਛੱਡਣ ਚਾਹਿਆ ਪਰ ਮੇਰੇ ਮੇਰਾ ਜਿਹੜਾ ਵਿਜ਼ਨ ਹੈ ਨਾ ਉਹਦੇ ਮੁਤਾਬਕ ਮੈਂ ਬਹੁਤ ਵੱਡੇ ਕਾਜ਼ ਲਈ ਜਾ ਰਿਹਾ ਜਿਵੇਂ ਲੋਕਾਂ ਦਾ ਕਹਿਣਾ ਕਿ ਤੁਸੀਂ ਰਾਜਨੀਤੀ ਚਾਹ ਰਹੇ ਹੋ ਕਿ ਰਾਜਨੀਤੀ ਜਾ ਕੇ ਵੀ ਇਦਾਂ ਸੇਵਾ ਕਰੋਗੇ ਕਿ ਰਾਜਨੀਤੀ ਦਿਖਾਓਗੇ ਜਿੱਦਾਂ ਬਾਕੀ ਮੈਂ ਕਹਾਂ ਨਾ ਰਾਜਨੀਤੀ ਦੇ ਖੇਤਰ ਤੇ ਗੱਲ ਤਾਂ ਜਿਹੜੀ ਹੈ ਨਾ ਕਰਾਂਗੇ ਜਾਣਾ ਕਿ ਨਹੀਂ ਜਾਣਾ ਇਹ ਤਾਂ ਸਮਾਂ ਦੱਸੇਗਾ ਪਰ ਮੈਂ ਤਾਂ ਤੁਹਾਨੂੰ ਇੱਕ ਗੱਲ ਕਹੀ ਹੈ ਭਈ DHO ਚਾਹੇ ਜਿੰਪਾ ਜੀ ਨੇ ਲਵਾਇਆ ਮੰਤਰੀ ਚਾਹੇ ਜਾ ਕੇ ਲਵਾਇਆ ਹੁਣ ਦੀ ਸਰਕਾਰ ਲਵਾਈ ਚਾਹੇ ਪਹਿਲੀ ਸਰਕਾਰ ਲਵਾਇ ਚਾਹੇ ਮਾਨਯੋਗ ਅਦਾਲਤ ਨੇ ਸਟੇ ਦਿੱਤਾ DHO ਤਾਂ ਮੈਂ ਉਹੀ ਰਹਾ ਕੰਮ ਤਾਂ ਮੈਂ ਉਦਾਂ ਹੀ ਕਰਦਾ ਰਹਾ ਜਿਹੜੇ ਬੰਦੇ ਨੇ ਸੇਵਾ ਕਰਨੀ ਜਿਹਦਾ ਟੈਂਪਰਾਮੈਂਟ ਜਿੱਦਾਂ ਦਾ ਹੁੰਦਾ ਉਹ ਨਹੀਂ ਹਟਦਾ ਹੁੰਦਾ ਤੇ ਜਿਹੜਾ ਕਰਪਟ ਬੰਦਾ ਉਹਨੇ ਵੀ ਨਹੀਂ ਹਟਣਾ ਪਾਵਾਂ ਜਿੱਦਾਂ ਦੀ ਮਰਜ਼ੀ ਪੋਸਟ ਤੇ ਬਿਠਾ ਦੋ ਸੋ ਮੈਨੂੰ ਲੱਗਦਾ ਵੀ ਤੁਸੀਂ ਸਿਆਸਤ ਵਿੱਚ ਵੀ ਕਈ ਇਦਾਂ ਦੀਆਂ ਸ਼ਖਸੀਅਤਾਂ ਦੇਖੀਆਂ ਜਿਨ੍ਹਾਂ ਦਾ ਜਿਹੜਾ ਤੁਸੀਂ ਕਦੀ ਉਹਨਾਂ ਦੀ ਪਾਰਟੀ ਨੂੰ ਜਾਂ ਪਿੱਛੇ ਕਦੀ ਨਹੀਂ ਦੇਖਿਆ ਤੁਸੀਂ ਉਸ ਪਰਸਨਲੀ ਫੋਕਸਡ ਰਹਿੰਦੇ ਹੋ ਕਿਉਂਕਿ ਉਸ ਪਰਸਨ ਦਾ ਜਿਹੜਾ ਆਪਣੇ ਕੰਮ ਪ੍ਰਤੀ ਕਮਿਟਮੈਂਟ ਹੈ ਉਹਦਾ ਜਿਹੜਾ ਸਟੇਚਰ ਇੰਨਾ ਉੱਚਾ ਹੁੰਦਾ ਤੇ ਲੋਕਾਂ ਦਾ ਨਜ਼ਰੀਆ ਕਦੇ ਧਿਆਨ ਹੀ ਨਹੀਂ ਜਾਂਦਾ ਵੀ ਉਹਨੂੰ ਕਿਨੇ ਲਵਾਇਆ ਕਿਹੜੀ ਸਟਰੀਮ 'ਚ ਜਾ ਰਿਹਾ ਕਿੱਧਰ ਜਾ ਰਿਹਾ ਨੋ ਉਹਦਾ ਕੰਮ ਹੀ ਇੰਨਾ ਹੁੰਦਾ ਲੋਕਾਂ ਦਾ ਧਿਆਨ हट ਜਾਂਦਾ ਹਰ ਚੀਜ਼ ਵੱਲੋਂ ਸੋ ਮੈਂ ਚਾਹੂੰਗਾ ਕਿ ਮੁੱਦੇ ਬਹੁਤ ਮੋਟੇ ਬੜੇ ਸੈਂਸਿਟਿਵ ਆ ਸਾਡੇ ਇਸ਼ੂਜ਼ ਬੜੇ ਵੱਡੇ ਵੱਡੇ ਆ ਬਹੁਤ ਬੇਕਾਰ ਦੀ એનર્ਜੀ ਲਾਤੀ ਐਵੇਂ ਆਪਸ ਵਿੱਚ ਨਿੰਦ ਦੇ ਕ ਜਿਹਦੇ ਨੂੰ ਕੰਡੈਮ ਕਰਦੇ ਉਹ ਹਟ ਜੇ ਉਦੋਂ ਤੋਂ ਮੈਂ ਇੱਕ ਲਾਈਨ ਜ਼ਰੂਰ ਸ਼ੇਅਰ ਅੱਜ ਤੂੰ ਮੈਨੂੰ ਜੋ ਅੱਜ ਦਾ ਮੈਂ ਦੇਖਿਆ ਤੇ ਤੂੰ ਮੈਨੂੰ ਮੈਂ ਤੁਝੇ ਇਲਜ਼ਾਮ ਦਿਤਤੇ ਹੈ ਮਗਰ ਆਪਣੇ ਅੰਦਰ ਝਾਂਕਤਾ ਤੂੰ ਵੀ ਨਹੀਂ ਮੈਂ ਵੀ ਨਹੀਂ ਗਲਤਫਹਮੀਓ ਨੇ ਪੈਦਾ ਕਰਦੀ ਹਮ ਦੋਨੋ ਮੇ ਦੂਰੀਆ ਵਰਨਾ ਫਿਤਰਤ ਕਾ ਬੁਰਾ ਤੂੰ ਵੀ ਨਹੀਂ ਮੈਂ ਵੀ ਨਹੀਂ ਹਮ ਦੋਨੋ ਕਾ ਸਫਰ ਤੋ ਹੈ ਜਾਰੀ ਲੇਕਿਨ ਇੱਕ ਪਲ ਕੇ ਲਿਏ ਰੁਕਾ ਤੂੰ ਵੀ ਨਹੀਂ ਮੈਂ ਵੀ ਨਹੀਂ ਸੋ ਮੈਂ ਇਹ ਕਹਿਣਾ ਚਾਹਣਾ ਇਹ ਸਿਨੈਰੀਓ ਵੀ ਦੇਖ ਲਿਆ ਅਗਲਾ ਵੀ ਸਿਨੈਰੀਓ ਦਿਖਾਵਾਂਗੇ ਡਾਕਟਰ ਸਾਹਿਬ ਐਜ਼ ਅ ਡੀਐਚਓ ਤੁਸੀਂ ਬਹੁਤ ਹਾਈ ਸਟੈਂਡਰਡ ਸੈੱਟ ਕੀਤਾ ਹੈ ਡਾਕਟਰ ਸਾਹਿਬ ਆਨ ਵਾਲੇ ਟਾਈਮ 'ਚ ਕੌਣ ਹਸ਼ਰ ਪ੍ਰੋਦਾ ਨਵਾਂ ਡੀਐਚਓ ਹੋ ਸਕਦਾ ਔਰ ਡਾਕਟਰ ਸਾਹਿਬ ਦੀ ਕਾਰੇ ਪ੍ਰਣਾਲੀ ਨੂੰ ਦੇਖਦਿਆਂ ਕੀ ਤੁਸੀਂ ਗਵਰਨਮੈਂਟ ਨੂੰ ਰეკਮੈਂਡ ਕਰੋਗੇ ਕਿ ਪੰਜਾਬ ਦੇ ਵਿੱਚ ਬੈਸਟ ਡੀਐਚਓ ਸ਼ਿਪ ਦਾ ਅਵਾਰਡ ਰੱਖਿਆ ਜਾਵੇ ਹਾਂ ਬਹੁਤ ਪਰ ਤੁਸੀਂ ਕਹੋ ਬੈਸਟ ਡੀਐਚਓ ਸ਼ਿਪ ਦਾ ਅਵਾਰਡ ਮੈਂ ਸਵਾਲ ਨਹੀਂ ਉਠਾ ਸਕਦਾ ਉਹ ਤੁਸੀਂ ਉਠਾਓ ਅਵਾਰਡ ਦੋਣੇ ਤੁਸੀਂ ਦੋਆਓ ਜਿਹੜੇ ਅੱਗੇ ਵੀ ਤੁਸੀਂ ਮੈਨੂੰ ਬਹੁਤ ਦੁਆ ਦਿੱਤੇ ਆ ਬਾਕੀ ਜਿਹੜਾ ਜਿਹੜਾ ਲਾਉਣਾ ਡੀਐਚਓ ਅੱਗੇ ਕਹਿੰਦੇ ਮੇਰੇ ਤੋਂ ਬਾਅਦ ਰਿਪਲੇਸਮੈਂਟ ਆਉਣੀ ਆ ਇਹ ਮੇਰਾ ਪ੍ਰੈਰੋਗੇਟਿਵ ਨਹੀਂ ਇਹ ਤਾਂ ਸਰਕਾਰ ਦਾ ਪ੍ਰੈਰੋਗੇਟਿਵ ਹੈ ਹੈਲਥ ਮੰਤਰੀ ਦੇਖਣਗੇ ਕਿ ਇਹਨੂੰ ਲਾਉਣਾ ਹੈ ਪਰ ਮੈਂ ਇਹ ਜ਼ਰੂਰ ਕਹਿਣਾ ਮੈਂ ਡੀਐਚਓ ਸ਼ਿਪ ਜੁਆਇਨ ਕੀਤੀ ਨਾ ਤਾਂ ਮੈਂ ਮੈਨੂੰ ਜੇ ਕੋਈ ਟਿੱਚਰਾ ਕਰਦੇ ਹੁੰਦੇ ਸੀ ਮੇਰੇ ਪਹਿਲੇ ਡੀਐਚਓ ਤਾਂ ਮੈਂ ਉਹਨਾਂ ਨੂੰ ਕਹਿੰਦਾ ਸੀ ਤੁਹਾਡੇ ਵੀਜੇਓ ਕੰਡੇ ਚੁਗ ਰਿਹਾ ਤੇ ਬੜਾ ਮੁਸ਼ਕਲਾਂ ਜੇ ਆ ਜਾ ਰਹੀਆਂ ਤੁਹਾਡੀਆਂ ਕਰਤੂਤਾਂ ਕਰਕੇ ਫੇਸ ਕਰ ਰਿਹਾ ਤੇ ਮੈਂ ਇਹ ਜ਼ਰੂਰ ਕਹਿਣਾ ਤੇ ਮੈਂ ਜੇ ਕੋਈ ਬੰਦਾ ਅੱਗੇ ਤੋਂ ਕੋਈ ਚਾਹੇ ਪੀ ਮੈਂ ਗਲਤ ਪ੍ਰੈਕਟਿਸ ਕਰਨੀ ਹੈ ਡੀ ਐਚਓ ਮੈਂ ਉਹਦੇ ਲਈ ਵੀ ਕੰਡੇ ਇਨ ਇੱਕ ਵਿੱਚ ਤੇ ਉਹਦੇ ਲਈ ਵੀ ਰਾਹ ਸੌਖਾ ਨਹੀਂ ਰਹਾ ਜੇ ਕੋਈ ਕ腐ਸ਼ਨ ਕਰਨੀ ਚਾਹੇਗਾ ਇਹ ਰਾਹ ਉਹਦੇ ਲਈ ਵੀ ਨਹੀਂ ਸੌਖਾ ਹੈ ਸਰ ਸਾਹਿਬ ਅੱਜ ਦੇ ਦਿਨ ਆਪਣੇ ਪੇਰੈਂਟਸ ਨੂੰ ਮਿਸ ਕਰਦੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਇਹ ਨਹੀਂ ਕਹਿਣਾ ਚਾਹਾਂਗਾ ਪੇਰੈਂਟਸ ਜਿਹਨਾਂ ਨੇ ਤੁਹਾਨੂੰ ਸੰਸਕਾਰ ਦਿੱਤੇ ਹੁੰਦੇ ਜਿਨ੍ਹਾਂ ਨੇ ਤੁਹਾਨੂੰ ਬਹੁਤ ਕੁਝ ਇਸ ਰਾਹ ਤੇ ਇਮਾਨਦਾਰੀ ਦੇ ਤੋਰੇ ਆ ਪਲ-ਪਲ ਆਪਣੇ ਸਾਥ ਤੁਹਾਨੂੰ ਚੰਗਾ ਸਿਰਜਣਾ ਕਰਨ ਵਾਸਤੇ ਲਗਾਇਆ ਉਹਨਾਂ ਨੂੰ ਦਾ ਕਰਦੇ ਆ ਨਹੀਂ ਵੀ ਅੱਜ ਇਸ ਦੁਨੀਆ 'ਚ ਹੈਗੇ ਜਿੱਥੇ ਵੀ ਹੋਣਗੇ ਉਹਨਾਂ ਨੂੰ ਨਾਰਾਜ਼ ਨਹੀਂ ਕਰੂੰਗਾ ਕੋਸ਼ਿਸ਼ ਕਰੂੰਗਾ ਰੁੱਸਣ ਨਾ ਕਦੀ ਇਹ ਮੇਰਾ ਕੋਈ ਕਰਮ ਇਦਾਂ ਦਾ ਨਾ